ਪੰਜਾਬ ਦੀ ਰਾਜਨੀਤੀ ਦੀ ਗੱਲ ਕਰਾਂ ਤੇ ਪੰਜਾਬ ਦੀ ਰਾਜਨੀਤੀ 'ਚ ਗਰਮਾਹਟ ਮਹਿਸੂਸ ਹੋ ਰਹੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਜਿਉਂ-ਜਿਉਂ ਲਾਗੇ ਆ ਰਹੀਆਂ ਹਨ, ਹਰੇਕ ਪਾਰਟੀਆਂ ਕਮਰ ਕੱਸਾ ਕਰ ਰਹੀਆਂ ਹਨ, ਤਿਆਰੀ ਕਰ ਰਹੀਆਂ ਹਨ। ਬਟਾਲਾ 'ਚ ਖੁਸ਼ੀ ਦਾ ਮਾਹੌਲ ਹੈ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ, ਸਰੋਪੇ ਪਾਏ ਜਾ ਰਹੇ ਹਨ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ ਇੱਥੋਂ ਦੇ ਹਲਕਾ ਇੰਚਾਰਜ ਨਰੇਸ਼ ਮਹਾਜਨ, ਜਿਨ੍ਹਾਂ ਨੂੰ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਪੰਜਾਬ ਦਾ ਸੂਬਾ ਮੀਤ ਪ੍ਰਧਾਨ ਥਾਪਿਆ ਗਿਆ। ਇੱਥੇ ਆਗੂਆਂ ਤੇ ਵਰਕਰਾਂ 'ਚ ਵੱਡੀ ਖੁਸ਼ੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹਨ ਨਰੇਸ਼ ਮਹਾਜਨ ਜੀ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਢੇਰ ਸਾਰੀਆਂ ਮੁਬਾਰਕਾਂ। ਤੁਹਾਡਾ ਪਹਿਲਾ ਰਿਐਕਸ਼ਨ, ਜਿਹੜੀ ਇੱਕ ਹੋਰ ਜ਼ਿੰਮੇਵਾਰੀ ਹਲਕਾ ਇੰਚਾਰਜ ਦੇ ਨਾਲ ਨਾਲ ਸੂਬੇ ਦੇ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਆ, ਧੰਨਵਾਦ ਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਦਾ, ਗੁਰੂ ਰਾਮਦਾਸ ਮਹਾਰਾਜ ਦਾ ਵੀ ਸ਼ੁਕਰ ਹੈ ਜੋ ਪਾਰਟੀ ਪ੍ਰਧਾਨ ਪੰਜਾਬ ਸਰਦਾਰ ਸੁਖਬੀਰ ਸਿੰਘ ਨੇ ਵਿਸ਼ਵਾਸ ਜਤਾਇਆ ਔਰ ਉਹਨਾਂ ਨੇ ਇੱਕ ਜ਼ਿੰਮੇਵਾਰੀ ਦੇ ਰੂਪ 'ਚ ਦਾਸ ਨੂੰ ਮੀਤ ਪ੍ਰਧਾਨ ਪੰਜਾਬ ਬਣਾਇਆ। ਮੈਂ ਉਹਨਾਂ ਦਾ ਵੀ ਕੋਟੀ ਕੋਟੀ ਧੰਨਵਾਦ ਕਰਦਾ।
ਦੂਸਰੀ ਜ਼ਿੰਮੇਵਾਰੀ ਮਿਲ ਗਈ ਹੈ। ਪਹਿਲਾਂ ਹਲਕਾ ਇੰਚਾਰਜ ਬਣਾਇਆ, ਵਿਸ਼ਵਾਸ ਜਤਾਇਆ, ਕੰਮ ਵੇਖਿਆ, ਮਿਹਨਤ ਵੇਖੀ, ਪਾਰਟੀ ਪ੍ਰਤੀ ਜਿਹੜੀ ਤੁਸੀਂ ਕੰਮ ਕੀਤਾ ਦਿਨ ਰਾਤ ਉਹ ਵੇਖਿਆ। ਹੁਣ ਵੱਡੀ ਜ਼ਿੰਮੇਵਾਰੀ ਆ ਗਈ ਹੈ ਸਟੇਟ ਲੈਵਲ ਦੀ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਮੈਂ ਬੜੀ ਕਲੀਅਰ ਕਰ ਦਿਆਂ, ਇਹ ਜ਼ਿੰਮੇਵਾਰੀਆਂ ਦੇ ਨਾਂ ਦੇ ਉੱਤੇ ਜ਼ਰੂਰ ਲਾਇਆ ਜਾਂਦਾ ਵੀ ਹਲਕਾ ਇੰਚਾਰਜ ਆ ਜੀ, ਮੀਤ ਪ੍ਰਧਾਨ ਆ। ਇਹ ਵਰਕਰ ਵਰਕਰ ਵਰਕਰੀ ਕਰਨ ਹੁੰਦੀ ਹੈ, ਵਰਕਰ ਵਰਕਰੀ ਕੀਤੀ ਜਾਂਦੀ। ਇਹਨੂੰ ਜ਼ਿੰਮੇਵਾਰੀਆਂ ਨੂੰ ਇਹ ਨਹੀਂ ਹੈਗਾ ਕਿ ਜ਼ਿੰਮੇਵਾਰੀ ਦੇ ਨਾਲ ਕੋਈ ਕੱਦ ਵੱਧਦਾ, ਕੱਦ ਵੱਧਦਾ ਵਾ ਕੰਮ ਦੇ ਨਾਲ ਤੇ ਵਰਕਰੀ ਦੇ ਨਾਲ, ਲੋਕਾਂ ਦੇ ਨਾਲ ਪਹਿਚਾਣ ਬਣਾਉਣ ਦੇ ਨਾਲ ਤੇ ਲੋਕਾਂ ਦੇ ਨਾਲ ਖਲੋਣ ਨਾਲ। ਮੇਰਾ ਇੱਕ ਸਵਾਲ ਆ ਕਿ ਮੈਂ ਜਦ ਵੀ ਅਹੁਦਾ ਹੋਵੇ ਨਾ ਹੋਵੇ, ਮੈਂ ਪਾਰਟੀ ਦੇ ਵਰਕਰ ਦਾ ਮਾਨ ਸਨਮਾਨ ਕਰਨਾ ਜਾਣਦਾ ਵਾਂ ਤੇ ਪਾਰਟੀ ਦਾ ਵਰਕਰ ਦਾ ਮਾਨ ਸਨਮਾਨ ਕਰਦਾ ਰਵਾਂਗਾ। ਦੂਸਰੀ ਗੱਲ, ਜਿੱਥੇ ਕੋਈ ਗਲਤ ਹੋਏਗਾ, ਉਹ ਮੇਰਾ ਇੱਕ ਖੂਨ ਦੇ ਵਿੱਚ ਸੁਭਾਅ ਹੈ, ਉੱਥੇ ਮੇਰਾ ਸਟੈਂਡ ਕਲੀਅਰ ਕੱਟ ਹੁੰਦਾ ਕਿ ਮੈਂ ਕਦੀ ਧੱਕਾ ਬਰਦਾਸ਼ਤ ਕਿਸੇ ਦੇ ਵਾਸਤੇ, ਵਰਕਰ ਵਾਸਤੇ ਨਹੀਂ।
ਪ੍ਰਧਾਨ ਜੀ, ਸਤਾਈ ਦੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ, ਪਾਰਟੀ ਪ੍ਰਧਾਨ ਸੁਖਬੀਰ ਬਾਦਲ ਦੀ ਗੱਲ ਸੁਣ ਲਈਏ ਜਾਂ ਜ਼ਿਲ੍ਹਾ ਪ੍ਰਧਾਨ ਜਿਹੜੇ ਲੰਗਾਹ ਸਾਹਿਬ ਥਾਪੇ ਗਏ ਆ, ਉਹਨਾਂ ਨੇ ਬਿਲਕੁਲ ਦਾਅਵਾ ਕਰ ਦਿੱਤਾ ਕਿ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏਗੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਤੁਹਾਡੇ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਕੋਈ ਸ਼ੱਕ ਸ਼ੁਬਾ ਰਹਿ ਗਿਆ? ਇਹ ਕੋਈ ਭੁਲੇਖੇ ਵਾਲੀ ਗੱਲ ਰਹਿ ਗਈ ਹੈ? ਦੋ ਹਜ਼ਾਰ ਸਤਾਈ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਅੰਦਰ ਬਣੇਗੀ। ਉਹ ਇਸ ਕਰਕੇ ਨਹੀਂ ਬਣੇਗੀ ਕਿ ਭਗਵੰਤ ਮਾਨ ਸਰਕਾਰ ਦੀਆਂ ਨੈਗਲੀਜੈਂਸੀਆਂ ਕਰਕੇ ਨਹੀਂ। ਭਗਵੰਤ ਮਾਨ ਸਰਕਾਰ ਦੀ ਆ ਜਿਹੜੀ ਇੱਕ ਬੁਲਬੁਲੇ 'ਚ ਆਈ ਸਰਕਾਰ ਸੀ, ਪੰਜਾਬ ਨੇ ਇੱਕ ਮੈਂਡੇਟ ਦਿੱਤਾ ਸੀ, ਬਾਨਵੇਂ ਸੀਟਾਂ ਦਿੱਤੀਆਂ ਸੀ। ਮੈਂ ਅੱਜ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਰਕਾਰ ਨੂੰ, ਕੀ ਕੀਤਾ ਹੀ ਲੋਕਾਂ ਦਾ? ਥਾਣੇ ਚੱਲ ਜਾਓ, ਜੁੱਤੀਆਂ ਪੈਂਦੀਆਂ, ਪੈਸੇ ਲੱਗਦੇ ਆ, ਰਜਿਸਟਰੀਆਂ ਇੱਥੇ ਹੁੰਦੀਆਂ ਨਹੀਂ। ਜ਼ਮੀਨਾਂ ਖੋਹਣ ਵਾਸਤੇ ਦਿੱਲੀ ਦੇ ਲਟੇਰੇ ਇੱਥੇ ਆ ਗਏ। ਦਿੱਲੀ ਦੇ ਠੱਗ ਜਿਹੜੇ ਦਿੱਲੀ ਚੋਂ ਭਜਾਏ ਠੱਗ, ਉਹ ਆ ਕੇ ਪੰਜਾਬ ਦੇ ਉੱਤੇ ਬਹਿ ਗਏ, ਪੰਜਾਬ ਦਾ ਖਜ਼ਾਨਾ ਲੁੱਟ ਕੇ ਦਿੱਲੀ ਨੂੰ ਲਈ ਜਾਂਦੇ ਨੇ। ਮਾਂ ਬੋਲੀ ਜ਼ਮੀਨ ਪੰਜਾਬੀਆਂ ਦੀ, ਇੱਕ ਉਹ ਜ਼ਮੀਨ ਜਿਹਨੂੰ ਮਾਂ ਸਾਰੇ ਕਿਸਾਨ ਕਹਿੰਦੇ ਨੇ, ਸਾਰੇ ਲੋਕ ਕਹਿੰਦੇ ਨੇ। ਇੱਕ ਜ਼ਮੀਨ ਦੇ ਉੱਤੋਂ ਇੱਕ ਟੱਬਰ ਨਹੀਂ ਪਲਦਾ, ਵੀ ਇਹ ਨਹੀਂ ਇਕੱਲਾ ਕਿਸਾਨ ਪਲਦਾ, ਮਜ਼ਦੂਰ ਪਲਦਾ। ਭੂਮੀ ਆਰ ਦੇ ਅੰਦਰ ਉਹਦੇ 'ਚ ਕਈਆਂ ਨੇ ਉਹਨੂੰ ਰਹਿਣ ਤੇ ਲਈ ਹੈ, ਕਈਆਂ ਨੇ ਉਹਦੇ ਠੇਕੇ ਤੇ ਲਈ ਹੈ। ਉਹਦੇ ਨਾਲ ਲੱਖਾਂ ਲੋਕ ਪਰਿਵਾਰਾਂ ਦਾ ਜੀਵਨ ਜਾਪਨ ਕਰਦੇ ਆ। ਔਰ ਤੁਸੀਂ ਦੇਖਦੇ ਹੋਵੋਗੇ ਜਦੋਂ ਫਸਲ ਕੱਟੀ ਜਾਂਦੀ ਹੈ ਔਰ ਸੜਕਾਂ ਦੇ ਉੱਤੇ ਪਰਾਲੀ ਵਿਛਾ ਕੇ ਉਹਦੇ ਉਹਦੇ ਚੋਂ ਵੀ ਦਾਣੇ ਗਰੀਬ ਕੱਢ ਕੇ ਖੜਦਾ, ਉਹ ਲੈ ਕੇ ਗਾਰਬੇਜਿੰਗ ਗਾਰਬਿੰਗ ਦੀ ਸਕੀਮ ਲਿਆ ਕੇ ਉਹਦੇ ਨਾਲ ਕਿਸਾਨਾਂ ਨਾਲ ਹੀ ਨਹੀਂ, ਸਮੁੱਚੇ ਪੰਜਾਬ ਨਾਲ ਧਰੋਹ ਕੀਤਾ ਜਾ ਰਿਹਾ। ਪੈਂਹਠ ਹਜ਼ਾਰ ਏਕੜ ਜ਼ਮੀਨ ਖੋਹ ਲੈਣੀ, ਪੈਂਹਠ ਹਜ਼ਾਰ ਏਕੜ, ਦੋ ਕਰੋੜ ਅੱਸੀ ਲੱਖ ਦੀ ਤਾਂ ਸਾਡੀ ਆਬਾਦੀ ਹੈ। ਪੈਂਹਠ ਹਜ਼ਾਰ ਏਕੜ ਦਾ ਰਕਬਾ ਕਿੰਨਾ ਹੁੰਦਾ? ਦੇਣਾ ਕੁਝ ਨਹੀਂ, ਪੈਸੇ ਨਹੀਂ ਦੇਣੇ ਜ਼ਮੀਨ ਦੇ, ਤੁਹਾਨੂੰ ਅਮੀਰ ਬਣਾ ਦਿਆਂਗੇ। ਕਿਆ ਮੁੰਗੇਰੀ ਲਾਲ ਵਾਲੇ ਹਸੀਨ ਸੁਪਨੇ ਦਿਖਾਏ ਦਿਖਾਏ। ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਪਾਲਸੀਆਂ, ਅਕਾਲੀ ਦਲ ਦੀ ਪਾਲਸੀ ਨੂੰ, ਸਰਦਾਰ ਸੁਖਬੀਰ ਸਿੰਘ ਦੀ ਮਿਹਨਤ ਨੂੰ ਮੈਂ ਸਲਾਮ ਕਰਦਾ, ਕਿਉਂਕਿ ਉਹ ਪ੍ਰਧਾਨ ਨੇ ਫੈਸਲਾ ਕੀਤਾ ਕਿ ਮੈਂ ਹਰ ਥਾਂ ਤੇ ਜਾ ਕੇ ਰੈਲੀ ਕਰਾਂਗਾ, ਇੱਕ ਇੰਚ ਜ਼ਮੀਨ ਕਿਸਾਨ ਦੀ ਨਹੀਂ ਜਾਣ ਦਿਆਂਗਾ। ਉਹਦਾ ਅੱਜ ਫਾਇਦਾ ਇਹ ਹੋਇਆ ਕਿ ਅੱਜ ਤੁਸੀਂ ਹਾਲਾਤ ਦੇਖੋ, ਪੰਜਾਬ ਸਰਕਾਰ ਨੂੰ ਘੁੱਟਣੇ ਟੇਕਣੇ ਪਏ। ਔਰ
ਪ੍ਰਧਾਨ ਜੀ ਪ੍ਰਧਾਨ ਜੀ ਮੈਂ ਤੁਹਾਡੀ ਗੱਲ ਟੋਕਦਾ। ਸ਼੍ਰੋਮਣੀ ਅਕਾਲੀ ਦਲ ਜਿਹੜੀ ਸੂਬੇ ਦੀ ਮਾਂ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰਦੀ, ਪਰ ਪਾਰਟੀ ਨੂੰ ਕਿਤੇ ਨਾ ਕਿਤੇ ਆਪਣੇ ਨਾਲ ਢਾਹ ਲਾਈ। ਸਭ ਤੋਂ ਵੱਡਾ ਕੰਪੀਟੀਸ਼ਨ ਤੇ ਸਭ ਤੋਂ ਵੱਡੀ ਜਿਹੜੀ ਚੁਤਾ ਤੁਹਾਡੇ ਵਾਸਤੇ ਚੁਣੌਤੀ ਹੋਏਗੀ ਕਿ ਜਿਹੜੀ ਪਾਟੋ ਧਾੜ ਚੱਲਦੀ ਹੈ, ਰੁੱਸੇ ਪਏ ਨੇ ਕਈ, ਕਈ ਛੱਡ ਕੇ ਗਏ ਨੇ, ਕਈ ਅਜੇ ਵੀ ਬਿਆਨਬਾਜ਼ੀ ਕਰਦੇ ਨੇ, ਉਹਨਾਂ ਨੂੰ ਮਨਾਉਣ ਵਾਸਤੇ, ਉਹਨਾਂ ਨੂੰ ਲਿਆਉਣ ਵਾਸਤੇ ਜਾਂ ਇਕਜੁੱਟ ਕਰਨ ਵਾਸਤੇ ਕੀ ਕੁਝ ਕਰ ਰਹੇ ਹੋ?
ਜਿਨ੍ਹਾਂ ਨੇ ਦਸ ਸਾਲ ਮਲਾਈਆਂ ਖਾਧੀਆਂ ਹੋਣ ਨਾ, ਤੇ ਉਹਨਾਂ ਨੂੰ ਬਹਿਣਾ ਪਏ ਨਾ ਪਾਰਟੀ ਦੇ ਵਿੱਚ, ਤੇ ਮਹਿਸੂਸ ਕਰਦੇ ਨੇ ਵੀ ਹਰੇ ਪਤਾ ਨਹੀਂ ਗਾਂਹ ਕੀ ਮਿਲ ਜਾਣਾ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਚਾਰ ਸਾਲ ਦਾ ਇਤਿਹਾਸ ਆ, ਸੰਘਰਸ਼ ਚੋਂ ਨਿਕਲੀ ਪਾਰਟੀ ਆ। ਬੜੇ ਆਏ, ਬੜੇ ਵਿੱਚੋਂ ਗਏ। ਸ਼੍ਰੋਮਣੀ ਅਕਾਲੀ ਦਲ ਇੱਕ ਥਾਂ ਤੇ ਖੜਾ ਰਿਹਾ ਔਰ ਸੱਤਾ 'ਚ ਉਦੋਂ ਵਾਪਸ ਆਇਆ। ਇਹ ਸੱਤਾ ਉਡੀਕਦੇ ਨੇ, ਕੋਈ ਕਿਸੇ ਪਾਸੇ ਦਰਵਾਜ਼ੇ ਦੌੜਿਆ ਫਿਰਦਾ, ਕੋਈ ਕਿਸੇ ਦਰਵਾਜ਼ੇ ਦੌੜਿਆ ਫਿਰਦਾ। ਫਿਰ ਇਹਨਾਂ ਦਾ ਨਿਸ਼ਾਨ ਕੀ ਹੈ? ਇਹਨਾਂ ਦਾ ਦਫ਼ਤਰ ਕਿਹੜਾ?
ਕਿਹੜੀ ਗੱਲ ਕਰਦੇ ਆ?
ਪ੍ਰਧਾਨ ਜੀ, ਜਿਹੜਾ ਬਟਾਲੇ 'ਚ ਮੰਦਭਾਗੀ ਘਟਨਾ ਵਾਪਰੀ, ਉਹ ਗੈਸ ਕਾਂਡ ਜਿਹੜਾ ਹੋਇਆ, ਉਹ ਸਾਰੀਆਂ ਪਾਰਟੀਆਂ ਨੇ ਇੱਕ ਸੁਰ 'ਚ ਨਿੰਦਾ ਵੀ ਕੀਤੀ ਆ, ਪੰਜਾਬ ਸਰਕਾਰ ਕੋਲ ਮੁਆਵਜ਼ੇ ਦੀ ਮੰਗ ਵੀ ਕੀਤੀ, ਇੱਕ ਦੀ ਡੈਥ ਹੋਈ ਆ, ਕੁਝ ਗੰਭੀਰ ਜ਼ਖਮੀ ਨੇ। ਕੀ ਕਹਿਣਾ ਚਾਹੁੰਦੇ ਇੱਕ ਵਾਰੀ ਫਿਰ ਤੁਸੀਂ?
ਕਹਿਣਾ ਇਹ ਚਾਹੁੰਦੇ ਆ, ਸਾਰੀਆਂ ਰਾਜਨੀਤਿਕ, ਸਾਰੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਐਡਾ ਵੱਡਾ ਇੱਕ ਸਮੂਹਿਕ ਇੱਕ ਪਲੇਟਫਾਰਮ ਤੇ ਫੈਸਲਾ ਲਿਆ ਵੀ ਪ੍ਰਸ਼ਾਸਨ ਨੇ ਜਿਹੜੀ ਬਾਰਾਂ ਦਿਨ ਲਗਾਤਾਰ ਹਾਦਸੇ ਤੋਂ ਬਾਅਦ ਕੋਈ ਦੀ ਸੁੱਧ ਨਹੀਂ ਲਈ, ਬਾਰਾਂ ਦਿਨਾਂ ਦੇ ਅੰਦਰ ਇੱਕ ਜ਼ੀਰੋ ਐਫ ਆਈ ਆਰ ਦਰਜ ਕਰਕੇ ਰੱਖੀ ਸੀ। ਬਦਕਿਸਮਤੀ ਹੈ ਕਿ ਉਹ ਬੱਚਾ ਜਿਹੜਾ ਮਾਂ-ਬਾਪ ਦਾ, ਦਾਦੀ ਦਾ ਇਕੱਲੇ ਇਕੱਲਾ ਸਹਾਰਾ ਸੀ, ਉਹ ਬੱਚੇ ਦੀ ਮੌਤ ਹੋ ਗਈ। ਬੜੀ ਦੁਖਦ ਦੁਖਦਾਈ ਗੱਲ ਹੋਈ ਕਿ ਉਸ ਦਾ ਦੁਕਾਨ ਵੀ ਤਬਾਹ ਹੋ ਗਈ, ਪੈਸੇ ਵੀ ਫੜ ਤੜ ਕੇ ਕਰਜ਼ਾ ਉਹਨਾਂ ਨੇ ਉੱਥੇ ਇਲਾਜ ਕਰਾਇਆ। ਸਰਕਾਰ ਨੇ ਨਾ ਤੇ ਉਹਨਾਂ ਦਾ ਇਲਾਜ ਦਾ ਕੋਈ ਖਰਚਾ ਕੀਤਾ ਤੇ ਨਾ ਹੀ ਉਹਨਾਂ ਨੂੰ ਕੋਈ ਮੁਆਵਜ਼ਾ ਦੀ ਗੱਲ ਕੀਤੀ। ਉਸ ਦਿਨ ਪ੍ਰਸ਼ਾਸਨ ਦੇ ਅੰਦਰ ਐਮ ਐਲ ਏ ਦੇ ਬ੍ਰਦਰ ਨੇ ਵੀ ਇਹ ਗੱਲ ਕਹੀ ਵੀ ਅਸੀਂ ਇਹਨਾਂ ਨੂੰ ਉਚਿਤ ਮੁਆਵਜ਼ਾ ਜਿਹੜਾ ਵਾ ਦਵਾਵਾਂਗੇ। ਅਫਸੋਸ ਦੀ ਗੱਲ ਆ, ਪਰਚਿਆਂ ਨੂੰ ਤਿੰਨ ਸੌ ਚਾਰ ਤਿੰਨ ਸੌ ਚਾਰ ਲਾਣੀ ਹੈ ਕਿ ਤਿੰਨ ਸੌ ਚਾਰ ਏ ਲਾਉਣੀ ਹੈ, ਮਾਂ ਪਿਓ ਦਾਦੀ ਦੇ ਬਿਆਨਾਂ ਦੇ ਗੱਲ ਪਰ ਬਿਆਨ ਨੇ ਉੱਤੇ ਵੀ ਬੜੀਆ ਕਿੰਤੂ ਪਰੰਤੂ ਪਹਿਲਾਂ ਹੁੰਦਾ ਰਿਹਾ। ਫਿਰ ਅਸੀਂ ਸਵੇਰੇ ਗਏ ਹਾਂ, ਫਿਰ ਉੱਥੇ ਫੈਸਲਾ ਕੀਤਾ ਗਿਆ ਵੀ ਜੋ ਬਣਦੀ ਦਫਾ ਤਿੰਨ ਸੌ ਚਾਰ ਉਹ ਲਾਈ ਜਾ। ਤਿੰਨ ਸੌ ਚਾਰ ਵੀ ਲੱਗ ਗਈ। ਮੈਂ ਕਹਿੰਦਾ ਉਸ ਤੋਂ ਵੱਡੀ ਮੰਦਭਾਗੀ ਗੱਲ, ਅੱਜ ਦਫਾ ਲੱਗਿਆ ਨੂੰ ਤਿੰਨ ਸੌ ਚਾਰ ਨੂੰ ਕਿੰਨੇ ਦਿਨ ਹੋ ਗਏ ਨੇ? ਬਾਈ ਨੇ ਪਰਚਾ। ਪ੍ਰਸ਼ਾਸਨ ਨੇ ਗੱਲ ਕਿਤੇ ਖਲੋ ਕੇ ਛਾਤੀ ਠੋਕ ਕੇ ਜਾਂ ਹੱਥ ਖੜਾ ਕਰਕੇ ਕਵੇ ਕਿਸੇ ਵੱਲ ਰੇਡ ਕੀਤਾ, ਕਿਸੇ ਅਫਸਰ ਵੱਲ ਜਿਹਨਾਂ ਇਹ ਜ਼ਿੰਮੇਵਾਰ ਨੇ ਉਹਨਾਂ ਵੱਲ ਕੋਈ ਫੇਰਾ ਮਾਰਿਆ? ਇਹਨੂੰ ਕੀ ਸਮਝਿਆ ਜਾਏ ਕਿ ਜੋ ਹਾਲਾਤ ਸਰਕਾਰ ਦੇ ਨੇ, ਭਗਵੰਤ ਮਾਨ ਸਰਕਾਰ ਦੇ ਕਰਪਸ਼ਨ ਦੇ, ਇੱਥੇ ਵੀ ਅਫਸਰ ਜਿਹੜੇ ਆ ਵੱਡੇ ਮਗਰਮੱਛ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦੇ ਨੇ, ਮਗਰਮੱਛਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਹੋ ਰਹੀ। ਹੱਤਿਆ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹ ਹੱਤਿਆ ਹੋਈ ਹੈ, ਜਘੰਨਿਆ ਅਪਰਾਧ ਹੋਇਆ। ਉਹਨਾਂ ਦੋਸ਼ੀਆਂ ਦੇ ਖਿਲਾਫ ਅੱਜ ਤੱਕ ਚੁੱਕ ਕੇ ਉਹਨਾਂ ਨੂੰ ਸਲਾਖਾਂ ਦੇ ਅੰਦਰ ਸੁੱਟਿਆ ਜਾਣਾ ਚਾਹੀਦਾ ਸੀ ਜੇ ਪ੍ਰਸ਼ਾਸਨ ਇੰਨਾ ਸੰਜੀਦਾ ਤੇ ਜੇ ਸਰਕਾਰ ਇੰਨੀ ਸੰਜੀਦਾ ਤੇ ਪਰ ਉਹਨਾਂ ਲੋਕਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ 'ਚ ਹੋਣਾ ਚਾਹੀਦਾ ਸੀ ਔਰ ਸਰਕਾਰ ਉਹਨਾਂ ਨੂੰ ਪਰਿਵਾਰ ਨੂੰ ਰੋਟੀ ਖਾਣ ਵਾਸਤੇ, ਉਹਨਾਂ ਦਾ ਪੇਟ ਭਰਨ ਵਾਸਤੇ ਉਹਨਾਂ ਦਾ ਉਚਿਤ ਕੋਈ ਮੁਆਵਜ਼ਾ ਜਿਹੜਾ ਉਹਨਾਂ ਦੇ ਘਰ ਪਹੁੰਚਣਾ ਚਾਹੀਦਾ। ਪੰਜ ਕਰੋੜ ਰੁਪਇਆ ਮੈਂ ਮੁਆਵਜ਼ੇ ਦੀ ਮੰਗ ਕੀਤੀ ਹੈ ਉਦੋਂ ਜਿਹਦੇ ਰਿਸ਼ਵ ਦੀ ਮੌਤ ਦੇ। ਅਜੇ ਤੱਕ ਕਲੀਅਰ ਕਰਦੇ ਹਾਂ, ਤਿੰਨ ਜ਼ਖਮੀਆਂ ਦਾ ਕੋਈ ਨਾਂ ਨਹੀਂ ਐਫ ਆਈ ਆਰ 'ਚ ਪਾਇਆ।
ਇਹ ਕਹਿਣਗੇ ਵੀ ਉਹਨਾਂ ਦੇ ਕਿਸੇ ਨੇ ਨਾਂ ਨਹੀਂ ਦਿੱਤਾ, ਹਸਪਤਾਲ ਦੇ ਅੰਦਰੋਂ ਤਿੰਨਾਂ ਜ਼ਖਮੀਆਂ ਦਾ ਨਾਂ ਲੈ ਲੈਂਦੇ ਜਿਹੜੇ ਜੇਰੇ ਇਲਾਜ ਦਾਖਲ ਸੀ ਉਹਨਾਂ ਦਾ, ਜ਼ਖਮੀਆਂ ਦਾ। ਇਹਦੇ 'ਚ ਸਰਕਾਰ ਦੀ ਨੀਅਤ ਔਰ ਮਨਸ਼ਾ ਸਾਫ਼ ਨਹੀਂ ਹੈ। ਸਰਕਾਰ ਦੀ ਨੀਅਤ ਕਟਘਰੇ 'ਚ ਖੜੀ ਆ। ਠੀਕ ਹੈ, ਅੱਜ ਹੰਕਾਰ ਆ, ਇਹ ਹੰਕਾਰ ਜਿਹੜਾ ਬੋਲਦਾ ਪਿਆ ਇਹ ਸਦਾ ਨਹੀਂ ਕਦੀ। ਕੁਰਸੀ ਆਣੀ ਜਾਣੀ ਹੈ। ਜੇ ਹਨੇਰੀ ਤੂਫਾਨ ਚੱਲਿਆ ਕੋਈ ਬਾਨਵੇਂ ਬਣ ਸਕਦੇ ਆ ਤਾਂ ਬਾਨਵੇਂ ਖਤਮ ਵੀ ਹੋ ਸਕਦੇ। ਆਉਣ ਵਾਲੇ ਪੰਜਾਬ ਦਾ ਇਹ ਫੈਸਲਾ।
ਪ੍ਰਧਾਨ ਜੀ, ਜਿਹੜੀਆਂ ਪਿੰਡ ਦੀਆਂ ਛੱਤਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਗੱਲ ਚੱਲਦੀ ਹੈ, ਚਰਚਾ ਆਮ ਕਰਕੇ ਸਤਾਈ ਦੀ ਇਲੈਕਸ਼ਨ ਨੂੰ ਲੈ ਕੇ ਲੋਕਾਂ 'ਚ ਇਹੀ ਚਰਚਾ ਚੱਲਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਇਕੱਠੇ ਲੜਨਗੇ, ਵੱਖ-ਵੱਖ ਲੜਨਗੇ, ਵੱਡੀ ਚਰਚਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤੇ ਇਹ ਹੈ ਵੀ ਮੈਂ ਜੋ ਮੇਰਾ ਨਿੱਜੀ ਰਾਏ ਹੈ, ਦੋਨਾਂ ਦਲਾਂ ਦੀ ਜ਼ਰੂਰਤ ਆ ਪੰਜਾਬ ਨੂੰ, ਸੂਬੇ ਨੂੰ ਬਚਾਉਣ ਵਾਸਤੇ ਦੋਨਾਂ ਦਲਾਂ ਨੂੰ ਅੱਗੇ ਆਉਣਾ ਚਾਹੀਦਾ। ਇਸ ਕਰਕੇ ਕਹਿ ਰਿਹਾ ਵੀ ਪੰਜਾਬ ਦਾ ਪਿਛਲਾ ਤੁਸੀਂ ਦਸ ਸਾਲ ਦਾ ਸ਼ਾਸਨ ਦੇਖ ਲਓ ਜਿਹੜਾ ਅਕਾਲੀ ਦਲ ਤੇ ਬੀਜੇਪੀ ਨੇ ਕੀਤਾ। ਅੱਜ ਲੋਕ ਯਾਦ ਕਰਦੇ ਆ ਸਰਦਾਰ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਦੀਆਂ ਸਕੀਮਾਂ ਨੂੰ, ਅੱਜ ਲੋਕ ਯਾਦ ਕਰਦੇ ਆ ਉਹਦੇ ਰਾਜ ਨੂੰ, ਇਨਫਰਾਸਟ੍ਰਕਚਰ ਕਿੰਨਾ ਹੋਇਆ। ਇੱਕ ਗੱਲ ਮੇਰੀ ਪੱਕੀ ਸਮਝ ਲਓ, ਅਕਾਲੀ ਦਲ ਪੰਜਾਬ ਦੀ, ਪੰਜਾਬੀਆਂ ਦੀ ਮਾਂ ਬੋਲੀ ਪਾਰਟੀ, ਔਰ ਅਕਾਲੀ ਦਲ ਹਰੇਕ ਵਰਗ ਦਾ ਮਾਨ ਸਨਮਾਨ ਕਰਦਾ। ਇਹਦੇ 'ਚ ਕੋਈ ਦਿੱਲੀ ਵਾਲੇ ਲੁਟੇਰੇ ਨਹੀਂ ਆ ਸਕਦੇ, ਇਹਦੇ 'ਚ ਕੋਈ ਦਿੱਲੀ ਤੋਂ ਸ਼ਾਸਨ ਕਰਨ ਵਾਲੇ ਆ ਕੇ ਲੋਕ ਲੁੱਟ ਕੇ ਪੰਜਾਬ ਨੂੰ ਬਾਹਰ ਨਹੀਂ ਖੜ ਸਕਦੇ। ਇਹ ਪੰਜਾਬ ਦੇ ਭਲੇ ਦੀ ਗੱਲ ਕਰਨ ਵਾਲੇ ਲੋਕ ਨੇ। ਤੁਸੀਂ ਦੇਖਿਆ ਹੋਏਗਾ, ਮੈਂ ਅੱਜ ਦਾਅਵੇ ਨਾਲ ਕਹਿੰਦਾ, ਇਹ ਬੜੀਆਂ ਬੜੀਆਂ ਫੜਾਂ ਮਾਰਦੇ ਆ, ਕਦੀ ਸ਼ਹੀਦ ਭਗਤ ਸਿੰਘ ਦੀ ਗੱਲ ਕਰਦੇ ਆ, ਕਦੀ ਕਿਸੇ ਹੋਰ ਦੀ ਗੱਲ ਕਰਦੇ ਆ। ਮੈਨੂੰ ਪੰਜਾਬ 'ਚ ਡੈਮ ਦੱਸ ਦਿਓ ਕਿਹਨੇ ਬਣਾਏ ਨੇ? ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ। ਮੈਨੂੰ ਪੰਜਾਬ ਦੀਆਂ ਯੂਨੀਵਰਸਿਟੀਆਂ ਦੱਸ ਦਿਓ ਕਿਹਨੇ ਬਣਾਈਆਂ? ਸ਼੍ਰੋਮਣੀ ਅਕਾਲੀ ਦਲ ਨੇ। ਜਿੰਨੇ ਮੈਡੀਕਲ ਕਾਲਜ ਬਣਾਏ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਜਿੰਨੀਆਂ ਸਕੀਮਾਂ ਦਿੱਤੀਆਂ, ਮਾਈ ਭਾਗੋ ਤੋਂ ਲੈ ਕੇ ਪੈਨਸ਼ਨ ਸਕੀਮ ਤੋਂ ਲੈ ਕੇ ਆਟਾ ਦਾਲ ਸਕੀਮ ਤੋਂ ਲੈ ਕੇ ਹੋਰ ਵੀ ਇੰਨੀਆਂ ਯੋਜਨਾਵਾਂ ਜਿੰਨੀਆਂ ਸਕੀਮਾਂ ਦਿੱਤੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਪੰਜਾਬ ਦੇ ਭਲੇ ਦੀ ਗੱਲ ਤੇ ਪੰਜਾਬ ਦੇ ਗਰੀਬ ਦੀ ਗੱਲ ਤੇ ਪੰਜਾਬ ਦੇ ਕਿਸਾਨ ਦੀ ਗੱਲ, ਪੰਜਾਬ ਦੇ ਸ਼ਹਿਰੀਆਂ ਦੀ ਗੱਲ, ਪੰਜਾਬ ਦੇ ਵਪਾਰੀਆਂ ਦੀ ਗੱਲ, ਪੰਜਾਬ ਦੇ ਮਜ਼ਦੂਰਾਂ ਦੀ ਗੱਲ ਉਹ ਕਰਨ ਵਾਲੇ ਆ ਸ਼੍ਰੋਮਣੀ ਅਕਾਲੀ। ਜਿੱਥੋਂ ਤੱਕ ਸਵਾਲ ਹੈ ਤੁਹਾਡੇ ਸਮਝੌਤੇ ਦਾ ਕਹਿਣ ਦਾ, ਇਹ ਮੈਂ ਪਹਿਲਾਂ ਵੀ ਕਿਹਾ ਦੋਨਾਂ ਦਲਾਂ ਦੀ ਜ਼ਰੂਰਤ ਹੈ, ਪਰ ਜ਼ਰੂਰਤ ਵੀ ਉਸ ਹਿਸਾਬ ਨਾਲ ਹੋਣੀ ਚਾਹੀਦੀ ਹੈ ਕਿ ਭਾਈਵਾਲ ਨੂੰ ਭਾਈਵਾਲ ਦੇ ਤੌਰ ਤੇ ਬਰਾਬਰ ਦਾ ਜੋ ਬਣਦਾ ਮਾਨ ਸਨਮਾਨ ਆ ਓਨਾ ਹੀ ਮੰਗਣਾ ਚਾਹੀਦਾ।
ਹੱਦ ਤੋਂ ਜ਼ਿਆਦਾ ਚਾਦਰ ਚੋਂ ਬਾਹਰ ਨਹੀਂ ਪੈਰ ਕੱਢਣੇ ਚਾਹੀਦੇ।
ਪੰਦਰਾਂ ਅਗਸਤ ਆਈ ਹੈ, ਜਗਤ ਪਿਤਾ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆ ਰਿਹਾ, ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਤੇ ਸਤਾਈ ਦੀ ਇਲੈਕਸ਼ਨ ਲੈ ਕੇ ਇੱਕ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਵਰਡਸ ਕਹਿਣਾ ਚਾਹੋਗੇ?
ਪਹਿਲੀ ਤਾਂ ਉਨਾਸੀਵੇਂ ਸੁਤੰਤਰਤਾ ਦਿਵਸ ਦੀ, ਜਿਹੜਾ ਸਾਡਾ ਦੇਸ਼ ਆਜ਼ਾਦ ਹੋਇਆ, ਉਹਦੀ ਆਜ਼ਾਦੀ ਦੀ ਵਰ੍ਹੇਗੰਢ ਹੈ। ਮੈਂ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੀ ਚਰਨਾਂ ਦੀ ਛੋਹ ਪ੍ਰਾਪਤ ਬਟਾਲਾ ਧਰਤੀ ਹੈ, ਜਿਸ ਅਸੀਂ ਵਿਆਹ ਦੀ ਗੱਲ ਕਰਨ ਜਾ ਰਹੇ ਹਾਂ, ਮਾਤਾ ਸੁਲੱਖਣੀ ਦਾ ਵਿਆਹ ਪਰਬ। ਇਹ ਵਿਆਹ ਪਰਬ ਜ਼ਰੂਰ ਕਿਹਾ ਜਾਂਦਾ, ਵਿਆਹ ਹੋਇਆ ਸੀ ਇਸ ਤਰੀਕ ਨੂੰ, ਪਰ ਉਦੋਂ ਨਗਰ ਕੀਰਤਨ ਦੇ ਰੂਪ 'ਚ ਉਹਨਾਂ ਦੀ ਮਿੱਠੀਆਂ ਯਾਦਾਂ ਨੂੰ ਤਾਜ਼ਾ ਕੀਤਾ। ਔਰ ਨਗਰ ਕੀਰਤਨ ਜਿਹੜਾ ਨਿਕਲਦਾ, ਉਹਦੇ ਦੇਸ਼ ਵਿਦੇਸ਼ ਚੋਂ ਲੋਕ ਬਟਾਲੇ ਚ ਆਉਂਦੇ ਨੇ। ਮੈਂ ਬਟਾਲੇ ਵਾਲਿਆਂ ਨੂੰ ਵੀ ਵਧਾਈ ਦਿੰਦਾ ਵੀ ਉਹ ਹਮੇਸ਼ਾ ਦਿਲ ਖੋਲ੍ਹ ਕੇ ਉਹਨਾਂ ਦਾ ਸਵਾਗਤ ਕਰਦੇ।
ਤੇ ਇਹ ਸੀ ਜੀ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਬਟਾਲਾ ਤੋਂ ਹਲਕਾ ਇੰਚਾਰਜ ਨਰੇਸ਼ ਮਹਾਜਨ, ਜਿਨ੍ਹਾਂ ਨੂੰ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਸੂਬੇ ਦਾ ਮੀਤ ਪ੍ਰਧਾਨ ਥਾਪਿਆ ਹੈ। ਬੇਬਾਕ ਗੱਲਾਂ ਕੀਤੀਆਂ ਹਰ ਟੌਪਿਕ ਤੇ। ਨਾਲ ਸਾਰਿਆਂ ਨੂੰ ਪੰਦਰਾਂ ਅਗਸਤ ਔਰ ਜਗਤ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਮੁਬਾਰਕਾਂ ਦਿੰਦੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਤਾਈ ਵਿੱਚ ਜ਼ਰੂਰ ਜਿੱਤ ਪ੍ਰਾਪਤ ਕਰੇਗਾ। ਨਾਲ ਉਹਨਾਂ ਇਹ ਵੀ ਕਿਹਾ ਕਿ ਮੇਰੀ ਨਿੱਜੀ ਰਾਏ ਹੈ ਕਿ ਜੇਕਰ ਬੀਜੇਪੀ ਅਤੇ ਅਕਾਲੀ ਦਲ ਗਠਬੰਧਨ ਕਰਦਾ ਹੈ ਸੂਬੇ ਦੀ ਭਲਾਈ ਲਈ ਤੇ ਕਰਨਾ ਚਾਹੀਦਾ ਹੈ। ਵੇਖਦੇ ਰਹੋ ਚੈਨਲ The R N News.